ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੇਖਾਂਗੇ ਕਿ ਰਜਿਸਟਰੀ ਨੂੰ ਕਿਵੇਂ ਲਿਖਦੇ ਨੇ, ਉਹਦੀ ਅਪੁਆਇੰਟਮੈਂਟ ਕਿਵੇਂ ਮਿਲਦੀ ਹੈ, Deed Writing ਦੀ ਸਰਵਿਸ ਬਾਰੇ ਆਪਾਂ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡੇ ਕੋਲ ਜਿਹੜੀ ਹੈਗੀ ਹੈ ਇਹ ਵੈਬਸਾਈਟ ਹੈ, ਇਹਦਾ ਜਿਹੜਾ ਹੈਗਾ ਡੋਮੇਨ ਹੈ ਉਹ ਨੋਟ ਕਰੋ, revenue dot punjab dot gov dot in। ਇਹਦੇ ਵਿੱਚ ਜਾ ਕੇ ਤੁਹਾਨੂੰ ਰਜਿਸਟ੍ਰੇਸ਼ਨ ਟੈਬ ਦੇ ਉੱਤੇ ਅਬਾਊਟ ਅਸ ਦੇ ਨਾਲ ਹੈ, ਉਹਦੇ ਵਿੱਚ ਤੁਹਾਨੂੰ ਰਜਿਸਟ੍ਰੇਸ਼ਨ ਟੈਬ ਦੇ ਵਿੱਚ ਟੈਂਪਲੇਟ ਮਿਲ ਜਾਣਗੇ। ਉੱਨੀ ਤਰੀਕੇ ਦੇ ਇਹ ਟੈਂਪਲੇਟ ਨੇ। ਇਹਨਾਂ ਟੈਂਪਲੇਟ ਨਾਲ ਹੀ ਆਪਾਂ ਜਿਹੜੀ ਹੈਗੀ ਹੈ ਉਹ ਰਜਿਸਟਰੀ ਰਾਈਟ ਕਰ ਸਕਦੇ ਹਾਂ, ਲਿਖ ਸਕਦੇ ਹਾਂ। ਇਹ ਇੱਕ ਤਰੀਕੇ ਦਾ ਫਾਰਮ ਹੈ। ਇਹ ਫਾਰਮ ਨੂੰ ਜੇ ਆਪਾਂ ਪਹਿਲਾਂ ਭਰ ਲਾਂਗੇ ਤਾਂ ਆਪਾਂ ਨੂੰ ਜਿਹੜੀ ਹੈਗੀ ਆ ਅੱਗੇ ਵੈਬਸਾਈਟ ਦੇ ਵਿੱਚ Deed Writing ਕਰਨ ਦੇ ਵਿੱਚ ਬਹੁਤ ਜ਼ਿਆਦਾ ਸੌਖਾ ਰਹੂਗਾ। ਬੇਸਿਕ ਜਿਹੀ ਜਾਣਕਾਰੀ ਹੈ, ਕੋਈ ਔਖਾ ਨਹੀਂ ਹੈ ਇਹਦੇ 'ਚ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਪੰਜਾਬੀ ਅਤੇ ਇੰਗਲਿਸ਼ ਦੋਨਾਂ ਦੇ ਵਿੱਚ ਹੀ ਹੈ। ਇਹਦੇ 'ਚ ਆਪਾਂ ਨੇ ਹਰ ਇੱਕ ਤਰੀਕੇ ਦੀ ਜਿਹੜੀ ਜਾਣਕਾਰੀ ਹੈ ਉਹ ਫਿਲ ਕਰਾਂਗੇ ਤਾਂ ਕਿ ਆਪਾਂ ਨੂੰ ਜਿਹੜੀ Deed Writing ਹੈ, ਅੱਗੇ ਜਿਹੜੀ ਸਰਵਿਸ ਆਪਾਂ ਅਪਲਾਈ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਮੈਂ ਇੱਕ ਇੱਥੇ ਹੋਰ ਦੱਸਦਾ, ਇਹ ਜਿਹੜੀ ਆਪਾਂ ਇੱਥੇ ਇਕੱਲਾ ਇਹਨੂੰ ਲਿਖਣਾ ਨਹੀਂ ਸਿੱਖਾਂਗੇ, ਰਜਿਸਟਰੀ ਨੂੰ ਕਿਵੇਂ ਲਿਖਦੇ ਨੇ, ਆਪਾਂ ਜਿਹੜੀ ਹੈਗੀ ਹੈ ਇਹਦੀ ਅਪੁਆਇੰਟਮੈਂਟ ਕਿਵੇਂ ਮਿਲਦੀ ਹੈ, ਆਪਾਂ ਉਹਦੇ ਬਾਰੇ ਵੀ ਜਾਣਾਂਗੇ, ਜੇ ਕਿਸੇ ਕੋਲ, ਮੇਰੇ ਵੀਰ ਭਰਾ ਕੋਲ ਪਹਿਲਾਂ ਲਿਖੀ ਹੋਈ ਰਜਿਸਟਰੀ ਹੈਗੀ ਆ। ਆਹ ਦੇਖੋ, ਇਹਦਾ ਜਿਹੜਾ ਪੋਰਟਲ ਹੈ ਉਹ I G R Punjab dot G O V dot in ਹੈ। ਇਹਦੇ 'ਚ ਆਪਾਂ ਜਿਹੜਾ ਹੈਗਾ ਸਿਟੀਜ਼ਨ ਲੌਗਇਨ ਦੇ ਉੱਤੇ ਕਲਿੱਕ ਕਰਾਂਗੇ। ਸਿਟੀਜ਼ਨ ਲੌਗਇਨ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਜਿਹੜਾ ਹੈਗਾ ਉਹਦੇ 'ਚ ਯੂਜ਼ਰ ਨੇਮ, ਪਾਸਵਰਡ ਅਤੇ ਜਿਹੜਾ ਕੈਪਚਾ ਫਿਲ ਕਰਾਂਗੇ। ਇਹ ਇੱਕ O T P base system ਹੈ, ਜਿਹਦੇ 'ਤੇ O T P ਆਉਣ ਨਾਲ ਆਪਣੀ ਜਿਹੜੀ ਹੈਗੀ ਹੈ ਇਹ I D login ਹੁੰਦੀ ਹੈ। ਬਹੁਤ ਹੀ ਸਿੰਪਲ ਜਿਹਾ ਇੱਕ ਸੋਫਟਵੇਅਰ ਹੈ N G D R S ਦਾ। ਦੇਖੋ, ਹੁਣ ਇਹ ਤੁਹਾਡੇ ਕੋਲ ਡੈਸ਼ਬੋਰਡ ਖੁੱਲ੍ਹ ਗਿਆ। ਇਹ 'ਚ ਆਪਾਂ ਡਾਕੂਮੈਂਟ ਐਂਟਰੀ ਦੇ ਉੱਤੇ ਕਲਿੱਕ ਕਰਾਂਗੇ। ਜਿਹੜੀਆਂ ਆਪਣੀਆਂ ਪਹਿਲਾਂ ਦੀਆਂ ਐਂਟਰੀਆਂ ਇਸ ਲੌਗਇਨ ਦੇ ਵਿੱਚ ਹੋਣਗੀਆਂ, ਉਹ ਇਹਦੇ 'ਚ ਸ਼ੋਅ ਕਰਨਗੀਆਂ, ਜਾਂ ਆਪਾਂ ਜਿਹੜੀ ਹੈਗੀ ਹੈ ਨਵੀਂ ਐਂਟਰੀ ਇਹਦੇ 'ਚ ਦਰਜ ਕਰਾਂਗੇ ਡਾਕੂਮੈਂਟ ਐਂਟਰੀ ਵਾਲੇ ਸੈਕਸ਼ਨ ਦੇ ਵਿੱਚ। ਦੇਖੋ, ਇਹਦੇ ਵਿੱਚ ਤੁਹਾਡੇ ਕੋਲ A ਤੋਂ ਲੈ ਕੇ ਕੀ ਤੱਕ, K ਤੱਕ ਆਪਣੇ ਕੋਲ ਟੈਬ ਨੇ ਉੱਪਰ, ਜਿਹਦੇ 'ਚ ਅਖੀਰਲੀ ਟੈਬ ਜਿਹੜੀ ਹੈਗੀ ਅਪੁਆਇੰਟਮੈਂਟ ਦੀ ਹੈ। ਆਪਾਂ ਪਹਿਲਾਂ ਜਨਰਲ ਇਨਫੋਰਮੇਸ਼ਨ ਇਹਦੇ 'ਚ ਫਿਲ ਕਰਾਂਗੇ। ਇਹ ਜਾਣਾ ਕਿੱਥੇ, ਇੱਕ ਵਾਰੀ ਫੇਰ ਦੇਖ ਲਓ। ਡਾਕੂਮੈਂਟ ਐਂਟਰੀ ਦੇ ਉੱਤੇ ਕਲਿੱਕ ਕਰਕੇ ਡਾਕੂਮੈਂਟ ਐਂਟਰੀ ਦਾ ਜਿਹੜਾ ਸਬ ਟੈਬ ਹੈ ਉਹਦੇ 'ਤੇ ਕਲਿੱਕ ਕਰਾਂਗੇ। ਆਪਣੇ ਕੋਲ ਜਿੰਨੀਆਂ ਵੀ ਰਜਿਸਟ੍ਰੇਸ਼ਨਸ ਨੇ ਉਹ ਸ਼ੋਅ ਹੋਣਗੀਆਂ। ਆਪਾਂ ਨੇ ਇਹਦੇ 'ਚ ਨਵੇਂ ਜਿਹੜੇ ਡਾਕੂਮੈਂਟ ਐਂਟਰੀ ਲਈ ਨਿਊ ਡਾਕੂਮੈਂਟ ਐਂਟਰੀ ਦੇ ਉੱਤੇ ਕਲਿੱਕ ਕਰਨਾ। ਜਿਹੜੇ ਤੁਸੀਂ ਇਹਦੇ 'ਚ Deed Writing ਕੀਤੀ ਹੋਈ ਉਹਦੇ ਤੁਹਾਨੂੰ ਸਟੇਟਸ ਨਾਲ ਦੀ ਨਾਲ ਪਤਾ ਲੱਗਣਗੇ, ਕਿਉਂਕਿ ਇਹ ਆਨਲਾਈਨ ਸਿਸਟਮ ਹੈ, ਕੀ ਉਹਦੀ ਅਪੁਆਇੰਟਮੈਂਟ ਲੈ ਲਈ ਹੈ, ਉਹ 'ਤੇ ਕੀ ਐਕਸ਼ਨ ਹੋਇਆ ਆ, ਉਹ ਆਪਣੇ ਕੋਲ ਇਹ ਜਿਹੜਾ ਡੈਸ਼ਬੋਰਡ ਹੈ ਇਹ 'ਤੇ ਸ਼ੋਅ ਕਰੇਗਾ।
ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਆਪਾਂ ਇਹਦੇ 'ਚ ਇੱਕ ਜਿਹੜੀ ਪਹਿਲਾਂ ਐਂਟਰੀ ਕੀਤੀ ਹੈ ਕਿਸੇ ਤੇ ਉੱਤੇ, ਉਹਦੇ ਕਲਿੱਕ ਕਰਦੇ ਹਾਂ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆ, ਤੁਸੀਂ ਚਾਹੇ ਇਹ 'ਤੇ ਕਲਿੱਕ ਕਰ ਲਓ, ਚਾਹੇ ਨਿਊ ਡਾਕੂਮੈਂਟ ਐਂਟਰੀ 'ਤੇ ਕਲਿੱਕ ਕਰ ਲਓ, ਦੋਨਾਂ ਦਾ ਜਿਹੜਾ ਹੈਗਾ ਆ ਉਹ ਸੇਮ ਹੀ ਆ। ਦੋਨਾਂ ਦੇ ਵਿੱਚ ਜੋ ਅੱਗੇ ਜਾ ਕੇ ਆਪਸ਼ਨਸ ਮਿਲਦੀਆਂ, ਉਹ ਸੇਮ ਹੀ ਮਿਲਦੀਆਂ ਨੇ ਆਪਾਂ ਨੂੰ। ਆਹ ਦੇਖੋ, ਆਪਣੇ ਕੋਲ ਸਭ ਤੋਂ ਪਹਿਲਾਂ ਲੈਂਗੁਏਜ ਆ ਗਈ, ਜਿਹੜੀ ਆਪਾਂ ਇੰਗਲਿਸ਼ ਸਿਲੈਕਟ ਕੀਤੀ ਹੋਈ ਆ। ਆਰਟੀਕਲ ਮਤਲਬ ਵੀ ਤੁਸੀਂ ਇਹ ਗਿਫਟ ਡੀਡ ਹੈ, ਸੇਲ ਡੀਡ ਹੈ ਜਾਂ ਹੈ ਕੀ ਹੈ ਇਹ, ਉਹ ਆਪਾਂ ਆਰਟੀਕਲ ਸਿਲੈਕਟ ਕਰਨਾ ਆ। ਆਰਟੀਕਲ ਇਹ ਇੱਕ ਸੇਲ ਡੀਡ ਹੈ, ਇਸ ਲਈ ਮੈਂ ਜਿਹੜਾ ਹੈਗਾ ਇਹਨੂੰ ਸੇਲ ਡੀਡ ਦੇ ਉੱਤੇ ਕਲਿੱਕ ਕਰੂੰਗਾ। ਇਹਦੇ ਦੋ ਪੇਜਿਸ ਨੇ, ਮੈਂ ਨੰਬਰ ਆਫ ਪੇਜਿਸ ਦੇ ਵਿੱਚ ਟੂ ਲਿਖੂੰਗਾ। ਡਾਕੂਮੈਂਟ ਐਗਜ਼ੀਕਿਊਸ਼ਨ ਟਾਈਪ ਜਿਹੜਾ ਹੈਗਾ ਉਹ ਡਾਕੂਮੈਂਟ ਐਗਜ਼ੀਕਿਊਟਿਡ ਇਨ ਇੰਡੀਆ ਇਹ ਸਿਲੈਕਟ ਕਰੂੰਗਾ, ਕਿਉਂਕਿ ਮੇਰੀ ਮੇਰੀ ਜਿਹੜੀ ਹੈਗੀ ਹੈ ਇਹ ਜਿਹੜਾ ਮਾਲਕ ਹੈ ਉਹ ਇੰਡੀਅਨ ਨੇ। ਮੈਂ ਇਹ docu document executed in India select ਕਰੂੰਗਾ। ਐਗਜ਼ੀਕਿਊਸ਼ਨ ਦੀ ਜਿਹੜੀ ਮਿਤੀ ਹੈ ਉਹ ਮੈਂ ਸਤਾਰਾਂ ਤਿੰਨ ਪੱਚੀ ਕਰੂੰਗਾ। ਇਹ ਜੇ ਕੋਈ ਨਵਾਂ ਲਿਖਾਣ ਆ ਰਿਹਾ ਤੁਹਾਡੇ ਕੋਲ ਰਜਿਸਟਰੀ ਜਾਂ ਤੁਸੀਂ ਆਪ ਲਿਖ ਰਹੇ ਹੋ, ਤਾਂ ਤੁਸੀਂ ਆਪਣੀ ਮਰਜ਼ੀ ਨਾਲ ਵੀ ਇਹਨੂੰ ਜਿਹੜਾ ਹੈਗਾ ਉਹ ਅੱਗੇ ਪਿੱਛੇ ਕਰ ਸਕਦੇ ਹੋ। ਇਹਦੇ ਵਿੱਚ ਜਿੱਥੇ ਸਟਾਰ ਬਣਿਆ ਹੋਇਆ ਰੈੱਡ ਕਲਰ ਦਾ, ਆਪਾਂ ਨੇ ਸਿਰਫ ਉਹੀ ਕਾਲਮ ਫਿਲ ਕਰਨੇ ਨੇ ਜਿਨ੍ਹਾਂ ਨੂੰ ਕਿ ਆਪਾਂ ਮੈਂਡੇਟਰੀ ਫੀਲਡ ਕਹਿੰਦੇ ਆ। ਇਸ ਤੋਂ ਇਲਾਵਾ ਆਪਾਂ ਨੇ ਸਾਰੇ ਜਿਹੜੇ ਕਾਲਮ ਨੇ ਉਹ ਬਲੈਂਕ ਛੱਡ ਸਕਦੇ ਹੋ, ਤਾਂ ਵੀ ਤੁਹਾਡਾ ਜਿਹੜਾ ਹੈਗਾ ਸਬਮਿਟ ਹੋ ਜਾਊਗਾ। ਦੇਖੋ, ਬਹੁਤ ਸੌਖਾ ਜਿਹਾ ਹੈਗਾ ਇਹ। ਅੱਗੇ ਡਾਕੂਮੈਂਟ ਡਿਟੇਲ ਦੇ ਵਿੱਚ ਮੈਨੂਫੈਕਚਰਿੰਗ ਇੰਡਸਟਰੀਅਲ ਪ੍ਰੋਜੈਕਟ, ਇਹ ਜਿਹੜੇ ਗ੍ਰੀਨ ਸਟੈਂਪ ਨੇ ਇਹ ਉਹਨਾਂ ਵਾਸਤੇ ਹੈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹਾਲੇ ਗ੍ਰੀਨ ਸਟੈਂਪ ਲਾਂਚ ਨਹੀਂ ਹੋਇਆ, ਇਸ ਲਈ ਆਪਾਂ ਅਦਰ ਦੇ ਉੱਤੇ ਹੀ ਇਹਨੂੰ ਐਂਟਰ ਕਰਾਂਗੇ। ਇੱਥੇ ਦੱਸਦਾ, ਜੇ ਤੁਸੀਂ ਗ੍ਰੀਨ ਸਟੈਂਪ ਤੁਹਾਡੇ ਕੋਲ ਹੈਗਾ ਤਾਂ ਉਹਦੇ ਦਾ ਪਿੰਨ ਨੰਬਰ ਜਾਂ ਐਪਲੀਕੇਸ਼ਨ I D ਨਾਲ ਆਪਾਂ ਇਹਨੂੰ ਜਿਹੜਾ ਹੈਗਾ ਫਿਲ ਕਰ ਸਕਦੇ ਹਾਂ। ਫਿਲਹਾਲ ਆਪਾਂ ਇੱਥੇ ਜਿਹੜਾ ਹੈਗਾ ਅਦਰ 'ਤੇ ਕਲਿੱਕ ਕਰਕੇ ਆਪਾਂ ਅੱਗੇ ਪ੍ਰੋਸੈਸ ਕਰਦੇ ਹਾਂ। ਅੱਗੇ ਜਿਹੜਾ ਹੈਗਾ ਇਹਦਾ ਆਫਿਸ ਡਿਟੇਲਸ ਭਰਨੀਆਂ ਨੇ। ਇਹ ਇੱਕ ਐਸ ਏ ਐਸ ਨਗਰ ਮੋਹਾਲੀ ਦੀ ਡੀਡ ਹੈਗੀ ਹੈ, ਤਾਂ ਮੈਂ ਡਿਸਟ੍ਰਿਕਟ ਦੇ ਵਿੱਚ, ਤਹਿਸੀਲ ਦੇ ਵਿੱਚ ਅਤੇ ਵਿਲੇਜ ਸਿਟੀ ਦੇ ਵਿੱਚ ਉਹਦਾ ਜਿਹੜਾ ਰਕਬਾ ਹੈ ਉਹ ਮੈਂ ਮੈਂਸ਼ਨ ਕਰਤਾ। ਇਹ ਐਸ ਆਰ ਓ ਮੋਹਾਲੀ ਨੂੰ ਜਾਊਗਾ, ਸਬ ਰਜਿਸਟਰਾਰ ਆਫਿਸ ਮੋਹਾਲੀ ਨੂੰ। ਇੱਥੇ ਐਨੀਵੇਅਰ ਸਿਸਟਮ ਆਉਣ ਵਾਲੇ ਟਾਈਮ ਦੇ ਵਿੱਚ ਸ਼ੋਅ ਹੋਊਗਾ ਕਿ ਮੋਹਾਲੀ ਦੀ ਰਜਿਸਟਰੀ ਤੁਸੀਂ ਅੰਮ੍ਰਿਤਸਰ ਵੀ ਕਰਵਾ ਸਕਦੇ ਹੋ। ਜੇ ਰਕਬਾ ਕਿਤੋਂ ਦਾ ਵੀ ਆ ਪੰਜਾਬ ਦੇ ਵਿੱਚ, ਤੁਸੀਂ ਕਿਤੇ ਵੀ ਉਹਨੂੰ ਜਿਹੜੀ ਹੈਗੀ ਆ ਡੀਡ ਰਜਿਸਟਰ ਕਰਵਾ ਸਕਦੇ ਹੋ। ਆਪਾਂ ਸੇਵ ਤੇ ਨੈਕਸਟ 'ਤੇ ਕਲਿੱਕ ਕਰਦੇ ਹੋਏ ਅੱਗੇ ਵਧਾਂਗੇ। ਅੱਗੇ ਆਪਾਂ ਬੀ ਜਿਹੜੀ ਆਪਸ਼ਨ ਹੈ ਪ੍ਰਾਪਰਟੀ ਡਿਟੇਲ, ਉਹਦੇ ਉੱਤੇ ਆਪਾਂ ਪਹੁੰਚਾਂਗੇ। ਇਹਦੇ 'ਚ ਹੁਣ ਆਪਾਂ ਜਿਹੜੀ ਹੈਗੀ ਆ ਪ੍ਰਾਪਰਟੀ ਦੀ ਜਿਹੜੀ ਡਿਟੇਲ ਹੈ ਉਹ ਫਿਲ ਕਰਾਂਗੇ। ਇਹਦੀ ਜਿਹੜੀ ਪ੍ਰਾਪਰਟੀ ਦੀ ਜਿਹੜੀ ਵੈਲਿਊਏਸ਼ਨ ਹੈ ਉਹ ਦੇਖਾਂਗੇ ਕਿ ਕਿਵੇਂ ਹੁੰਦੀ ਹੈ।
ਇਹ ਜੇ ਤੁਸੀਂ, ਮੈਂ ਫਿਰ ਰਿਪੀਟ ਕਰਦਾ, ਚਾਹੇ ਤੁਸੀਂ ਨਵੀਂ ਐਂਟਰੀ ਕਰ ਰਹੇ ਹੋ, ਚਾਹੇ ਉਹਨੂੰ ਐਡਿਟ ਕਰ ਰਹੇ ਹੋ, ਉਹ ਸੇਮ ਹੀ ਖੁੱਲ੍ਹਦਾ ਆ। ਇਹ 'ਚ ਆਪਾਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਸਿਲੈਕਟ ਕਰਾਂਗੇ। ਇਹ ਜਿਹੜੇ ਹੈਗੀ ਆ ਪ੍ਰਾਪਰਟੀ ਵੈਲਿਊਏਸ਼ਨ, ਮੈਂ ਤੁਹਾਨੂੰ ਦੱਸਦਾ, ਇਹਦੇ ਇਹ ਜਿਹੜਾ ਹੈਗਾ ਮਾਨਯੋਗ ਡੀ ਸੀ ਸਾਹਿਬ ਦੇ ਜਿਹੜੇ ਕਲੈਕਟਰ ਰੇਟਸ ਨੇ, ਉਹਦੇ ਬੇਸ ਦੇ ਉੱਤੇ ਪ੍ਰਾਪਰਟੀ ਦੀ ਵੈਲਿਊਏਸ਼ਨ ਹੁੰਦੀ ਹੈ। ਅਤੇ ਇਹ ਹਰ ਇੱਕ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਕਲੈਕਟਰ ਰੇਟ ਹੁੰਦੇ ਨੇ, ਅਲੱਗ-ਅਲੱਗ ਰਕਬਾ ਟਾਈਪ 'ਤੇ। ਤਾਂ ਇਹਦੇ 'ਚ ਜਿਹੜੀ ਹੈਗੇ ਨੇ, ਇਹ ਆਨਲਾਈਨ ਮੇਕ ਸ਼ੋਰ ਹੋਣਾ ਚਾਹੀਦਾ ਵੀ ਅਪਡੇਟ ਹੋਣੇ ਚਾਹੀਦੇ ਨੇ, ਤਾਂ ਹੀ ਤੁਹਾਡਾ ਮੈਚ ਕਰੂਗਾ। ਇਨ ਕੇਸ ਨਹੀਂ ਮੈਚ ਤਾਂ ਤੁਸੀਂ ਆਫਲਾਈਨ ਵੀ ਇਹਨੂੰ ਮੈਚ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਦੀ ਜਿਹੜੀ ਵੈਲਿਊਏਸ਼ਨ ਹੈ, ਉਹਦੇ ਲਈ ਜਿਹੜਾ ਹੈਗਾ ਰਕਬਾ, ਉਹ ਦੇਖ ਰਹੇ ਹਾਂ ਵੀ ਇਹ ਕਿੱਥੇ ਹੈ ਰਕਬਾ, ਕਿੱਥੋਂ ਦਾ ਰਕਬਾ ਆ। ਆਪਾਂ ਇਹਦੇ ਵਿੱਚ ਪ੍ਰੀ ਫਿਲਡ ਜਿਹੜੀ ਆਪਸ਼ਨਸ ਨੇ, ਉਹਨਾਂ ਨੂੰ ਹੀ ਸਿਲੈਕਟ ਕਰ ਰਹੇ ਹਾਂ। ਇਹਦੇ ਵਿੱਚ ਹਰ ਇੱਕ ਜਿਹੜਾ ਰਕਬਾ ਹੈਗਾ ਆ, ਉਹ ਅਵੇਲੇਬਲ ਹੈਗਾ ਆ, ਜੇ ਆਪਾਂ ਸਹੀ ਤਰੀਕੇ ਨਾਲ ਉਹਨੂੰ ਸਿਲੈਕਟ ਕਰ ਰਹੇ ਹਾਂ। ਜੇ ਆਪਾਂ ਆਪਣਾ ਜਿਹੜਾ ਰਕਬਾ ਹੈ, ਲੈਂਡ ਹੈ, ਉਹ ਨਹੀਂ ਸ਼ੋਅ ਹੋ ਰਿਹਾ, that means ਆਪਾਂ ਨੇ ਕੁਛ ਇਹਦੇ ਵਿੱਚ ਜਿਹੜਾ ਹੈਗਾ ਗਲਤ ਅਪਡੇਟ ਕੀਤਾ ਹੋਇਆ ਆ। ਕਿਉਂਕਿ ਇਹ ਇੱਕ ਐਗਰੀਕਲਚਰ ਲੈਂਡ ਦੀ ਰਜਿਸਟਰੀ ਹੈ, ਤਾਂ ਕਰਕੇ ਮੈਂ ਜਿਹੜੀ ਇਹਦੀ ਲੋਕੇਸ਼ਨ ਹੈ, ਉਹ ਐਗਰੀਕਲਚਰ ਲੈਂਡ ਸਿਲੈਕਟ ਕਰਦੇ ਹੋਏ ਵਿਊ ਕਲੈਕਟਰੇਟ ਦੇ ਉੱਤੇ ਜਦੋਂ ਮੈਂ ਕਲਿੱਕ ਕਰਦਾ ਆ, ਤਾਂ ਦੇਖੋ ਤੁਹਾਡੇ ਸਾਹਮਣੇ ਜਿਹੜਾ ਹੈਗਾ ਆ, ਇਹ ਲੋਕੇਸ਼ਨ ਆ ਗਿਆ, ਉਹ ਆ ਗਈ ਐਗਰੀਕਲਚਰ ਲੈਂਡ ਆ, ਉਹਦਾ ਰੇਟ ਕੀ ਹੈ, ਕਿੰਨੇ ਯੂਨਿਟ ਲਈ ਹੈ, ਕਿੰਨੇ ਏਕੜ ਲਈ ਹੈ, ਤੁਹਾਡੇ ਕੋਲ ਇਹ ਸ਼ੋਅ ਹੋ ਗਿਆ। ਤੁਸੀਂ ਇਹਦੇ ਤੋਂ ਇੱਕ ਐਸਟੀਮੇਟ ਵੀ ਲਾ ਸਕਦੇ ਹੋ ਔਰ ਜਿਹੜਾ ਹੈਗਾ ਤੁਹਾਨੂੰ ਪ੍ਰੋਪਰ ਪਤਾ ਲੱਗ ਗਿਆ ਵੀ ਇੱਥੇ ਦੀ ਵੈਲਿਊਏਸ਼ਨ ਕਿੰਨੀ ਹੈ। ਇਹਦੇ ਵਿੱਚ ਫਿਰ ਅੱਗੇ ਅੱਗੇ ਜਾ ਕੇ ਆਪਾਂ, ਕਿਉਂਕਿ ਇਹ ਐਗਰੀਕਲਚਰ ਲੈਂਡ ਹੈ, ਆਪਾਂ ਐਗਰੀਕਲਚਰ ਲੈਂਡ ਦੇ ਉੱਤੇ ਕਲਿੱਕ ਕਰਾਂਗੇ। ਇਹ ਜਿਹੜੀ ਹੈਗੀ ਆ, ਹੁਣ ਇਹਦੇ 'ਚ ਆਪਾਂ ਡਾਇਮੈਂਸ਼ਨ ਜਾਂ ਉਹਦੇ 'ਚ ਖੇਵਟ, ਖਸਰਾ, ਖਤੌਨੀ ਨੰਬਰ, ਉਹ ਆਪਾਂ ਫਿਲ ਕਰਾਂਗੇ।
ਜੇ ਕੋਈ ਪਲਾਟ ਹੈ ਤਾਂ ਤੁਸੀਂ ਪਲਾਟ ਦੇ ਜਿਹੜੇ ਹੈਗੇ ਨੇ ਗਜ, ਉਹ ਵੀ ਲਿਖ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਚੀਜ਼ ਦੱਸਣ ਲੱਗਿਆ ਮੈਂ। ਇਹ ਫਰਦ ਜਮ੍ਹਾਂਬੰਦੀ ਦੀ ਵੈਬਸਾਈਟ ਦੇ ਨਾਲ ਜੁੜੀ ਹੋਈ ਹੈ। ਬਹੁਤਾ ਇਹਦੇ 'ਚ ਜਿਹੜਾ ਡਾਟਾ ਹੈ ਅਪਡੇਟਡ ਹੈ, ਪਰ ਕੁਛ ਕੁ ਡਾਟਾ ਜਿਹੜਾ ਰਹਿ ਗਿਆ, ਨਹੀਂ ਅਪਡੇਟ ਹੋਇਆ ਹੈਗਾ, ਉਹ ਬਹੁਤ ਜਲਦ ਸਰਕਾਰ ਵੱਲੋਂ ਅਪਡੇਟ ਹੋਏਗਾ। ਆਪਾਂ ਦੇਖੋ ਚੈੱਕ ਕਰਦੇ ਹਾਂ, ਇੱਕ ਖੇਵਟ ਨੰਬਰ ਬਾਰਾਂ ਇਹਦੇ 'ਚ ਸਿਲੈਕਟ ਕਰਦੇ ਹਾਂ। ਆਹ ਦੇਖੋ, ਜਿਵੇਂ ਹੀ ਤੁਸੀਂ ਬਾਰਾਂ ਨੰਬਰ ਖੇਵਟ ਨੂੰ ਸਿਲੈਕਟ ਕੀਤਾ ਤਾਂ ਜਿਹੜਾ ਮਾਲਕ ਦਾ ਹਿੱਸਾ ਆ ਕਿੰਨਾ ਆ, ਉਹ ਸਾਰੀ ਡਿਟੇਲ ਜਿਹੜੀ ਹੈਗੀ ਹੈ ਤੁਹਾਡੇ ਕੋਲ ਆ ਗਈ, ਕੀ ਕੀ ਪਰਸਨ ਦੇ ਨਾਮ 'ਤੇ। ਆਪਾਂ ਰੈਂਡਮਲੀ ਵੈਸੇ ਹੀ ਬਾਰਾਂ ਨੰਬਰ ਕਰਕੇ ਦੇਖਿਆ ਤੁਹਾਨੂੰ ਦਿਖਾਉਣ ਲਈ ਕਿ ਜਿਹੜਾ ਹੈਗਾ ਇਹ ਫਰਦ ਜਮ੍ਹਾਂਬੰਦੀ ਦੀ ਜਿਹੜੀ ਵੈਬਸਾਈਟ ਤੋਂ ਜਿਹੜਾ ਡਾਟਾ ਹੈ ਫੈਚ ਕਰਦਾ, ਕਿ ਆਪਾਂ ਨੂੰ ਅਲੱਗ ਤੋਂ ਜਿਹੜੀ ਹੈਗੀ ਹੈ ਫਰਦ ਦੇਖਣ ਦੀ ਜ਼ਰੂਰਤ ਨਹੀਂ, ਆਪਾਂ ਇਹਦੇ ਤੋਂ ਵੀ ਇੱਕ ਵਾਰੀ ਕਨਫਰਮੇਸ਼ਨ ਲੈ ਸਕਦੇ ਹਾਂ। ਆਪਾਂ ਇਹਦਾ ਹੁਣ ਜਿਹੜਾ ਹੈਗਾ ਆ ਉਹ ਇੱਕ ਜਿਹੜੇ ਵੈਲਿਊਏਸ਼ਨ ਦਾ ਜਿਹੜਾ ਪੀ ਡੀ ਐਫ ਹੈ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਆ ਕਿਸ ਤਰੀਕੇ ਨਾਲ ਉਹ ਪੀ ਡੀ ਐਫ ਟਾਈਪ ਦੇ ਵਿੱਚ ਸਾਰਾ ਡਿਟੇਲ ਸ਼ੋ ਹੁੰਦੀ ਆ। ਆਹ ਦੇਖੋ, ਬਹੁਤ ਹੀ ਵਧੀਆ ਅਤੇ ਸੌਖਾ ਅਤੇ ਮੈਂ ਕਹਿੰਦਾ ਵੀ ਇਹ ਟਰਾਂਸਪੇਰੈਂਸੀ ਵਾਲਾ ਕੰਮ ਹੈ। ਜੇ ਤੁਹਾਨੂੰ ਲੱਗਦਾ ਹੈ ਵੀ ਇੱਥੇ ਕਿਤੇ ਆਪਣੇ ਤੋਂ ਕੁਛ ਗਲਤ ਇਹਦੇ 'ਚ ਐਂਟਰ ਹੋ ਗਿਆ ਡਾਟਾ, ਤਾਂ ਇਹ ਤੁਸੀਂ ਬੈਕ ਜਾ ਕੇ ਕਰ ਸਕਦੇ ਹੋ, ਜਿੰਨਾ ਟਾਈਮ ਤੁਸੀਂ ਇਹਨੂੰ ਕਨਫਰਮ ਨਹੀਂ ਕਰਦੇ ਜਾਂ ਲੌਕ ਨਹੀਂ ਕਰਦੇ। ਆਪਾਂ ਹੁਣ ਜਿਹੜਾ ਹੈਗਾ ਅੱਗੇ ਨੈਕਸਟ ਜਿਹੜਾ ਥਰਡ ਨੰਬਰ 'ਤੇ ਪ੍ਰੋਸੈਸ ਹੈ, ਆਪਾਂ ਉਹਦੇ ਵੱਲ ਵਧਾਂਗੇ। ਇੱਕ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇਹ ਏਰੀਆ ਪਿੰਨ ਕੋਡ ਜਿਹੜਾ ਇਹਦੇ 'ਚ ਫਿਲ ਕਰਨਾ ਇੱਕ ਮੈਂਡੇਟਰੀ ਫੀਲਡ ਹੈ, ਇਹ ਤੋਂ ਬਿਨਾਂ ਜਿਹੜਾ ਹੈਗਾ ਉਹ ਸਬਮਿਟ ਨਹੀਂ ਹੋਏਗਾ ਏਰੀਆ ਪਿੰਨ ਕੋਡ ਤੋਂ ਬਿਨਾਂ। ਜਿਹੜਾ ਸੀ ਪਾਰਟੀ ਹੈ, ਸੀ ਕੈਟਾਗਰੀ ਦੇ ਵਿੱਚ ਜਿਹੜਾ ਪਾਰਟੀ ਆ ਗਿਆ, ਇਹਦੇ ਵਿੱਚ ਜਿਹੜੀ ਡਿਟੇਲਸ ਆਪਾਂ ਭਰਨੀਆਂ ਨੇ ਉਹ ਪਰਚੇਜ਼ਰ ਤੇ ਜਿਹੜੀ ਹੈਗੀ ਹੈ ਉਹ ਸੈਲਰ ਦੀ ਕਰਨੀ ਹੈ ਆਪਾਂ ਨੇ, ਉਹ ਦੋਨਾਂ ਦੀ ਜਿਹੜੀ ਜਾਣਕਾਰੀ ਆ ਉਹ ਆਪਾਂ ਫਿਲ ਕਰਾਂਗੇ। ਆਪਾਂ ਨੂੰ ਇੱਥੇ ਜਿਹੜਾ ਹੈਗਾ ਇੱਕ ਪ੍ਰੀ ਰਜਿਸਟ੍ਰੇਸ਼ਨ ਨੰਬਰ ਵੀ ਜਨਰੇਟ ਹੁੰਦਾ ਆ।
ਇੱਕ ਇੱਥੇ ਤੁਹਾਨੂੰ ਮੈਂ ਹੋਰ ਮਤਲਬ ਦੱਸ ਦੇਣਾ ਚਾਹੁੰਦਾ ਹਾਂ ਕਿ ਕਿਉਂਕਿ ਮੈਂ ਪਹਿਲਾਂ ਫਿਲ ਕੀਤਾ ਹੋਇਆ, ਤੁਸੀਂ ਜਦੋਂ ਅੱਗੇ ਕਰੋਗੇ ਤਾਂ ਇੱਥੇ ਸਿਲੈਕਟ ਜ਼ਰੂਰ ਐਕਸ਼ਨ ਦੇ ਵਿੱਚ ਕਰਨਾ ਪੈਣਾ ਆਪਾਂ ਨੂੰ। ਇਹਦੇ ਵਿੱਚ ਜਿੰਨੀ ਵੀ ਡਿਟੇਲਸ ਹੈਗੀਆਂ ਨੇ, ਇਹਦੇ 'ਚ ਜਿਹੜੇ ਮੈਂਡੇਟਰੀ ਫੀਲਡ ਨੇ ਉਹ ਉਹਨਾਂ ਦਾ ਜਿਹੜਾ ਨੰਬਰ ਹੈ ਉਹ ਜ਼ਿਆਦਾ ਆ। ਆਪਾਂ ਨੇ ਕੋਈ ਵੀ ਇਹਦੇ 'ਚ ਕਾਲਮ ਜਿਹੜਾ ਹੈ ਉਹ ਸਕਿਪ ਨਹੀਂ ਕਰਨਾ। ਜੋ ਇਹਦੇ 'ਤੇ ਜੇ ਜੇ ਇੱਥੇ ਮੈਂ ਤੁਹਾਨੂੰ ਦਿਖਾਊਂਗਾ, ਇੱਥੇ ਯੂ ਆਈ ਡੀ ਲਿਖਿਆ ਹੋਇਆ ਹੈ ਏਜ ਤੋਂ ਨੀਚੇ। ਯੂ ਆਈ ਡੀ ਦਾ ਮਤਲਬ ਹੁੰਦਾ ਆਧਾਰ ਨੰਬਰ, ਹੈ ਨਾ? ਉਹ ਆਪਾਂ ਨੇ ਜਿਹੜਾ ਹੈਗਾ ਉਹ ਫਿਲ ਕਰਨਾ ਹੀ ਕਰਨਾ। ਆਪਾਂ ਇਹ 'ਚ ਪ੍ਰੋਪਰਟੀ ਦੀ ਡਿਟੇਲਸ ਦੇ ਨਾਲ ਨਾਲ ਜਿਹੜਾ ਹੈਗਾ ਉਹਦਾ ਖਰੀਦਣ ਵਾਲਾ ਅਤੇ ਵੇਚਣ ਵਾਲਾ ਕੌਣ ਹੈ, ਉਹਦੇ ਜਿਹੜੇ ਮੋਬਾਈਲ ਨੰਬਰ ਹੈ ਜਾਂ ਜੋ ਵੀ ਹੈ, ਉਹ ਆਪਾਂ ਮਤਲਬ ਸਹੀ ਪਾਈਏ, ਗਲਤ ਨਾ ਪਾਈਏ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਇਹਦੇ ਨਾਲ ਇਹ ਜੇ ਖਰੀਦਣ ਵਾਲੇ ਇੱਕ ਤੋਂ ਵੱਧ ਨੇ ਤਾਂ ਉਹ ਐਂਡ ਅਦਰ ਕਰਕੇ ਨਾ ਪਾਇਆ ਜਾਵੇ। ਆਹ ਦੇਖੋ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਾ ਕੀਤਾ ਹੋਇਆ ਇਹ, ਤਾਂ ਇਹ ਦੇਖੋ ਇਹਦੇ 'ਚ ਡਿਟੇਲ ਸ਼ੋਅ ਹੋਣ ਲੱਗ ਗਏ। ਇਹਦੇ 'ਚ ਪੈਨ ਨੰਬਰ ਜਿਹੜਾ ਹੈਗਾ ਜਾਂ ਪੈਨ ਕਾਰਡ ਜਿਹੜਾ ਅਪਲੋਡ ਹੋਏਗਾ। ਅੱਗੇ ਆਪਾਂ ਗਵਾਹਾਂ ਵਾਲੇ ਕਾਲਮ ਦੇ ਵਿੱਚ ਆਉਂਦੇ ਹਾਂ ਕਿ ਗਵਾਹ ਕੌਣ ਹੈ। ਇੱਕ ਜਿਹੜਾ ਖਰੀਦਣ ਅਤੇ ਵੇਚਣ ਵਾਲੇ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਦਾ ਵੀ ਜਿਹੜਾ ਉਹਦਾ ਪੈਨ ਨੰਬਰ ਬਹੁਤ ਮੈਂਡੇਟਰੀ ਹੈ ਅਪਲੋਡ ਕਰਨਾ। ਜੇ ਮੇਰਾ ਕੋਈ ਵੀਰ ਭਰਾ ਕੋਈ ਫੋਰਨ ਤੋਂ ਹੈ ਤਾਂ ਉਹ ਆਪਣਾ ਜਿਹੜਾ ਟੀ ਡੀ ਐਸ ਹੈ ਨੰਬਰ ਹੈ ਉਹ ਵੀ ਇੱਥੇ ਅਪਲੋਡ ਕਰ ਸਕਦਾ ਹੈ ਜੇ ਉਹਦੇ ਕੋਲ ਪੈਨ ਕਾਰਡ ਨਹੀਂ ਹੈ। ਇਹ ਜਿਹੜਾ ਪੈਨ ਕਾਰਡ ਹੈ ਇਹ ਪੰਜ ਲੱਖ ਤੋਂ ਉੱਪਰ ਦੀ ਪ੍ਰੋਪਰਟੀ ਲਈ ਬਹੁਤ ਜ਼ਰੂਰੀ ਹੈ। ਇਹ ਜਿਹੜੀ ਹੈਗੀ ਹੈ ਇਹਦੇ 'ਚ ਵਿਟਨੈਸ ਦੀ ਇੱਕ ਗਵਾਹ ਦੀ ਜਿਹੜੀ ਡਿਟੇਲ ਹੈਗੀ ਆ ਉਹ ਪਹਿਲਾਂ ਐਂਟਰ ਕੀਤੀ ਹੋਈ ਹੈ। ਆਪਾਂ ਦੇਖਦੇ ਹਾਂ ਇਹਨੂੰ। ਆਹ ਦੇਖੋ, ਇਹ ਵੀ ਬੇਸਿਕ ਜਿਹੀ ਜਾਣਕਾਰੀ ਹੈ। ਨਾਮ ਅੱਗੇ ਨਾਮ ਪਾਇਆ ਹੋਇਆ, ਉਹਦਾ ਜਿਹੜਾ I D proof ਅੱਗੇ I D proof ਪਾਇਆ ਹੋਇਆ। ਇਸੇ ਤਰੀਕੇ ਨਾਲ ਆਪਾਂ ਆਇਡੈਂਟੀਫਾਇਰ ਦੇ ਉੱਤੇ ਕਲਿੱਕ ਕਰਦੇ ਹਾਂ। ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਆਇਡੈਂਟੀਫਾਇਰ ਦਾ ਮਤਲਬ ਉਹ ਹੈ ਜਿਹੜਾ ਕੋਈ ਸਰਕਾਰੀ ਗਵਾਹ ਹੈ ਜਾਂ ਇੱਕ ਬੇਸਿਕਲੀ ਜਿਹੜਾ ਕੁਛ ਕੁ ਕੈਟਾਗਰੀ ਦੇ ਵਿੱਚ ਆਪਣੇ ਕੋਲ ਜਿਹੜਾ ਇੱਥੇ ਆਊਗਾ ਡੈਜ਼ਿਗਨੇਸ਼ਨ ਦੇ ਵਿੱਚ। ਆਹ ਦੇਖੋ, ਜਿਵੇਂ ਨੰਬਰਦਾਰ ਆ ਗਿਆ, ਕੋਈ ਉੱਥੋਂ ਦਾ ਕੋਈ ਐਡਵੋਕੇਟ ਆ ਗਿਆ, ਕੋਈ ਐਕਸ ਸਰਵਿਸਮੈਨ ਆ ਗਿਆ, ਮਤਲਬ ਇਸ ਤਰੀਕੇ ਦੀਆਂ ਬਹੁਤ ਕੈਟਾਗਰੀਜ਼ ਆ ਗਈਆਂ। ਉਹਦੇ ਵਿੱਚੋਂ ਤੁਸੀਂ ਇਹਨੂੰ ਸਿਲੈਕਟ ਕਰਕੇ ਉਹਦਾ ਜਿਹੜਾ ਹੈਗਾ ਡਿਟੇਲ ਫਿਲ ਕਰ ਸਕਦੇ ਹੋ। ਇੱਥੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਜੇ ਤੁਸੀਂ ਨੰਬਰਦਾਰ ਨੂੰ ਸਿਲੈਕਟ ਕਰਦੇ ਹੋ ਤਾਂ ਤੁਸੀਂ ਉਹਦਾ ਜਿਹੜਾ ਨੰਬਰਦਾਰੀ ਦਾ ਪ੍ਰੂਫ ਹੈ, ਉਹਦਾ ਜਿਹੜਾ I D number ਹੈ, ਉਹੀ ਇਹਦੇ ਵਿੱਚ ਅਪਡੇਟ ਕਰੋਗੇ। ਇੱਕ ਇਹਦੇ 'ਚ ਹੋਰ ਕਲੀਅਰ ਕਰਦਾ ਵੀ ਜਿਹੜਾ ਆਮ ਤੌਰ 'ਤੇ ਹੁੰਦਾ ਵੀ ਆਪਾਂ ਕਿਸੇ ਵੀ ਨੰਬਰਦਾਰ ਨੂੰ ਕਈ ਵਾਰੀ ਲੈ ਲੈਂਦੇ ਹਾਂ ਵੀ ਗਵਾਹੀ ਪਾਉਣ ਲਈ, ਉਹ ਨਾ ਹੋਵੇ, ਉਸੇ ਪਿੰਡ ਦਾ ਹੋਵੇ।
ਅੱਗੇ ਜਿਹੜਾ ਫੀਸ ਕੈਲਕੂਲੇਸ਼ਨ ਦੇ ਉੱਤੇ ਆਪਾਂ ਕਲਿੱਕ ਕਰਦੇ ਹਾਂ ਕਿ ਇਹ ਜਿਹੜਾ ਹੈਗਾ, ਇਹਦੀ ਜਿਹੜੀ ਸਟੈਂਪ ਡਿਊਟੀ ਆ ਉਹ ਕਿੰਨੀ ਬਣਦੀ ਹੈ। ਹੁਣ ਤੱਕ ਵੀ ਜਿਹੜਾ ਪ੍ਰੀ ਰਜਿਸਟ੍ਰੇਸ਼ਨ ਨੰਬਰ ਹੈ, ਆਪਾਂ ਇਹਦੇ ਨਾਲ ਪਿੱਛੇ ਕੁਝ ਐਡਿਟ ਕਰ ਸਕਦੇ ਹਾਂ, ਇਸ ਤੋਂ ਬਾਅਦ ਨਹੀਂ ਹੋਏਗਾ। ਆਪਾਂ ਜਿਹੜਾ ਹੈਗਾ ਇਹਦੇ 'ਚ ਲਿਖਾਂਗੇ ਕਿ ਇਹ ਐਮ ਸੀ ਲਿਮਿਟ ਦੇ ਬਾਹਰ ਹੈ, ਅੰਦਰ ਹੈ, ਜਾਂ ਜਿਹੜਾ ਉਹਦੇ ਪੰਜ ਕਿਲੋਮੀਟਰ ਅੰਦਰ ਜਿਹੜਾ ਪੈਰੀਫੇਰੀ ਦਾ ਏ ਕਲਾਸ ਏਰੀਆ ਉਹਦੇ ਵਿੱਚ ਆਉਂਦਾ। ਆ ਦੇਖੋ, ਤਿੰਨੇ ਆਪਸ਼ਨਸ ਨੇ। ਪਿੰਡਾਂ ਲਈ ਤੁਸੀਂ ਆਊਟਸਾਈਡ ਸਿਲੈਕਟ ਕਰੋਗੇ, ਸ਼ਹਿਰ ਲਈ ਇਨਸਾਈਡ, ਅਤੇ ਜਿਹੜਾ ਜਿਹੜਾ ਮੇਨ ਏਰੀਆ ਆ ਸ਼ਹਿਰ ਦਾ ਉਹਦੇ ਲਈ ਤੁਸੀਂ ਥਰਡ ਨੰਬਰ ਸਿਲੈਕਟ ਕਰੋਗੇ। ਇਹਦੇ ਵਿੱਚ ਜਿਹੜੀ ਵੈਲਿਊਏਸ਼ਨ ਅਮਾਊਂਟ ਆ, ਦੇਖੋ ਆਪਣੇ ਆਪ ਆਪਣੇ ਕੋਲ ਆ ਗਈ ਆ। ਇਹਦਾ ਆਪਣਾ ਇੱਕ ਕੈਲਕੂਲੇਟਰ ਹੈ। ਇਹਦੇ ਜਿਹੜੀ ਕੰਸੀਡਰੇਸ਼ਨ ਅਮਾਊਂਟ ਹੈ ਉਹ ਤੁਸੀਂ ਉਹਨੂੰ ਆਪਣੇ ਅਕੋਰਡਿੰਗ ਉਹਨੂੰ ਵਧਾ ਜਾਂ ਘਟਾ ਸਕਦੇ ਹੋ, ਪਰ ਵੈਲਿਊਏਸ਼ਨ ਅਮਾਊਂਟ ਉਹ ਸੇਮ ਹੀ ਰਹੂਗੀ, ਉਹ ਆਪਾਂ ਘਟਾ ਵਧਾ ਨਹੀਂ ਸਕਦੇ। ਇੱਕ ਮੈਂ ਤੁਹਾਨੂੰ ਹੋਰ ਵੀ ਦੱਸਦਾ, ਜੇ ਕਿਸੇ ਮੇਰੇ ਵੀਰ ਭਰਾ ਕੋਲ ਪਹਿਲਾਂ ਰਜਿਸਟਰੀ ਲਿਖੀ ਹੋਈ ਹੈ ਤਾਂ ਉਹ ਸਿੱਧਾ ਹੀ ਅਪੁਆਇੰਟਮੈਂਟ 'ਤੇ ਜਾ ਕੇ ਇਹਨੂੰ ਜਿਹੜਾ ਹੈਗਾ ਅਪੁਆਇੰਟਮੈਂਟ 'ਤੇ ਆਪਣੀ ਰਜਿਸਟਰੀ ਕਰਵਾ ਸਕਦਾ। ਦੇਖੋ, ਜਦੋਂ ਆਪਾਂ ਇਹਦੇ 'ਤੇ ਕੰਸੀਡਰੇਸ਼ਨ ਅਮਾਊਂਟ ਨੂੰ ਵਧਾਇਆ ਜਾਂ ਘਟਾਇਆ ਤਾਂ ਅੱਠ ਤਰੀਕੇ ਦੀ ਜਿਹੜੀ ਟੇਬਲ ਫੋਰਮੈਟ ਦੇ ਵਿੱਚ ਫੀਸ ਸਟਰਕਚਰ ਹੈ ਸ਼ੋਅ ਹੋ ਗਿਆ ਕਿ ਸਟੈਂਪ ਡਿਊਟੀ ਕਿੰਨੀ ਹੈ, ਪੇਸਟਿੰਗ ਚਾਰਜਿਸ ਕਿੰਨੇ ਨੇ, ਮਿਊਟੇਸ਼ਨ ਫੀਸ ਕਿੰਨੀ ਹੈ, P L R S facilitation charges ਕਿੰਨੇ ਨੇ, ਹੈ ਨਾ। ਤਾਂ ਇਹ ਸਤਾਰਾਂ ਲੱਖ ਸਮਥਿੰਗ ਦੀ ਇੱਕ ਜਿਹੜੀ ਹੈਗੀ ਆ ਫਾਈਨਲ ਅਮਾਊਂਟ ਬਣੀ ਹੈ। ਇਹਦਾ ਵੀ ਆਪਾਂ ਇੱਕ ਪ੍ਰੀ ਪ੍ਰਿੰਟ ਜਾਂ ਆਪਣੇ ਕੋਲ ਸੇਵ ਐਜ਼ ਪੀ ਡੀ ਐਫ ਰੱਖ ਸਕਦੇ ਹਾਂ ਤਾਂ ਕਿ ਕੱਲ੍ਹ ਨੂੰ ਆਪਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਇਹਦੇ ਨੀਚੇ ਦੇਖੋਗੇ ਜੇ ਤੁਸੀਂ ਤਾਂ ਇੱਕ ਫੀਸ ਐਗਜ਼ੈਂਪਸ਼ਨ ਦੀ ਆਪਣੇ ਕੋਲ ਟੈਬ ਹੈਗੀ ਹੈ ਕਿ ਤੁਹਾਡੇ ਕੋਲ ਐਗਜ਼ੈਂਪਸ਼ਨ ਹੈਗੀ ਹੈ ਤਾਂ ਤੁਸੀਂ ਯੈਸ ਕਰੋਗੇ, ਅਦਰਵਾਈਜ਼ ਤੁਸੀਂ ਨੋ ਕਰੋਗੇ। ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ, ਜਿਹੜਾ ਸਭ ਤੋਂ ਪੋਪੂਲਰ ਹੈਗਾ ਹੈ ਫੀਸ ਐਗਜ਼ੈਂਪਸ਼ਨ ਦੇ ਵਿੱਚ ਉਹ ਫੀਮੇਲ ਕੈਟਾਗਰੀ ਦਾ ਹੈਗਾ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਲੇਡੀਜ਼ ਦੇ ਨਾਂ ਦੇ ਉੱਤੇ ਰਜਿਸਟਰੀ ਕਰਾਉਂਦੇ ਹਾਂ, ਜਿਹਦੇ 'ਚ ਅਪ ਟੂ ਆਪਾਂ ਨੂੰ ਫਿਫਟੀ ਪਰਸੈਂਟ ਜਿਹੜੀ ਹੈਗੀ ਹੈ ਐਗਜ਼ੈਂਪਸ਼ਨ ਮਿਲ ਜਾਂਦੀ ਹੈ। ਅੱਗੇ ਹੈਗਾ ਜਿਹੜਾ ਤੁਹਾਡੇ ਕੋਲ ਸਟੈਂਪ ਪੇਪਰ ਹੈ, ਉਹਦੇ ਬਾਰੇ ਜਾਣਕਾਰੀ ਹੈ। ਇਹ ਜਿਹੜੀ ਸਟੈਂਪ ਡਿਊਟੀ ਹੈ, ਈ ਸਟੈਂਪ ਪੇਪਰ ਹੈ, ਇਹ ਤੁਹਾਨੂੰ ਸੇਵਾ ਕੇਂਦਰ ਦੇ ਵਿੱਚ ਵੀ ਮਿਲ ਜਾਂਦਾ ਅਤੇ ਬਾਹਰ ਜਿਹੜੇ ਬੈਠੇ ਹੁੰਦੇ ਆ ਅਰਜੀ ਨਵੀਸ ਵਗੈਰਾ ਉਹਨਾਂ ਕੋਲ ਵੀ ਮਿਲ ਜਾਂਦਾ। ਇਹਦੇ ਵਿੱਚ ਤੁਸੀਂ ਉਹੀ ਤਰੀਕ 'ਤੇ ਉਹਦਾ ਸਰਟੀਫਿਕੇਟ ਨੰਬਰ ਫਿਲ ਕਰੋਗੇ ਜੋ ਹੈਗਾ। ਜੇ ਤੁਸੀਂ ਸਹੀ ਨਹੀਂ ਫਿਲ ਕਰਦੇ, ਇਵਨ ਉਹਦੀ ਜਿਹੜੀ ਤਰੀਕ ਹੈ ਉਹ ਵੀ ਸਹੀ ਫਿਲ ਨਹੀਂ ਕਰਦੇ, ਤਾਂ ਤੁਹਾਨੂੰ ਇਹਨੇ ਉੱਥੇ ਸ਼ੋਅ ਨਹੀਂ ਕਰਨਾ। ਅੱਗੇ ਆ ਗਿਆ ਐਚ ਪ੍ਰੀ, ਐਚ ਨੰਬਰ 'ਤੇ ਹੈਗਾ ਪ੍ਰੀ ਰਜਿਸਟ੍ਰੇਸ਼ਨ ਸਮਰੀ। ਇਹ ਇੱਕ ਤਰੀਕੇ ਦਾ ਲਾਸਟ ਡੰਮੀ ਹੈ, ਜਿਹਦੇ ਤੋਂ ਬਾਅਦ ਇਹ ਆਲਮੋਸਟ ਸਬਮਿਟ ਹੀ ਹੁੰਦਾ ਆ। ਇਹ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਮੈਂ ਟੈਂਪਲੇਟ ਦਿਖਾਇਆ ਸੀ, ਇਹ ਉਹਦੇ ਨਾਲ ਮਿਲਦਾ ਜੁਲਦਾ ਆ।
ਉਹ ਪੰਜਾਬੀ ਦੇ ਵਿੱਚ ਸੀ, ਕਿਉਂਕਿ ਆਪਾਂ ਇੰਗਲਿਸ਼ ਦੇ ਵਿੱਚ ਇਹਨੂੰ ਫਿਲ ਕੀਤਾ ਆ, ਤਾਂ ਕਰਕੇ ਇੰਗਲਿਸ਼ 'ਚ ਆਪਣੇ ਕੋਲ ਸ਼ੋਅ ਹੋ ਰਿਹਾ। ਇਹਦੇ 'ਚ ਬਹੁਤ ਕਲੀਅਰਲੀ ਲਿਖਿਆ ਹੋਇਆ, ਆਪਾਂ ਨੂੰ ਕਿਤੇ ਜਾ ਕੇ ਹੁਣ ਰਜਿਸਟਰੀ ਟਾਈਪ ਕਰਾਉਣ ਦੀ ਜ਼ਰੂਰਤ ਨਹੀਂ। ਜੇ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਆ, ਆਪਾਂ ਘਰੇ ਬਹਿ ਕੇ ਜਿਹੜਾ ਹੈਗਾ ਕਰ ਸਕਦੇ ਹਾਂ। ਅੱਗੇ ਜੇ ਨੰਬਰ ਦੇ ਉੱਤੇ ਅਪਲੋਡਿੰਗ ਦਾ ਟੈਬ ਆ ਗਿਆ। ਅਪਲੋਡਿੰਗ ਦੇ ਟੈਬ ਦੇ ਵਿੱਚ ਜਿੰਨੇ ਵੀ ਆਪਣੇ ਕੋਲ ਕਾਲਮਸ ਆ ਰਹੇ ਨੇ, ਇਹਦੇ 'ਚ ਜਿਨ੍ਹਾਂ ਦੇ ਅੱਗੇ ਸਟਾਰ ਲੱਗਿਆ ਹੋਇਆ ਉਹੀ ਮੈਂਡੇਟਰੀ ਨੇ ਜਾਂ ਜ਼ਰੂਰੀ ਨੇ। ਉਹਨਾਂ ਨੂੰ ਅਪਲੋਡ ਕੀਤੇ ਬਿਨਾਂ ਇਹ ਜਿਹੜਾ ਹੈਗਾ ਡਾਕੂਮੈਂਟ, ਜਿਹੜੀ ਆਪਣੀ Deed Writing ਹੈ ਜਾਂ ਅਪੁਆਇੰਟਮੈਂਟ ਹੈ, ਉਹ ਅੱਗੇ ਪ੍ਰੋਸੈਸ ਨਹੀਂ ਕਰੂ।